ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਬੜੇ ਸਤਿਕਾਰ ਦੇ ਨਾਲ ਤੇ ਬਹੁਤ ਹੀ ਸ਼ਰਧਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਡੰਡਵਤ ਹੋ ਕੇ ਮੱਥਾ ਟੇਕਦੇ ਹਾਂ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਗੁਰੂ ਤੇ ਬਾਪ ਵੀ ਕਹਿੰਦੇ ਹਾਂ। ਪਰ ਜੇਕਰ ਕੋਈ ਬੇਟਾ ਪਰ ਜੇਕਰ ਕੋਈ ਬੇਟਾ ਆਪਣੇ ਬਾਪ ਦਾ ਹੁਕਮ ਨਾ ਮੰਨੇ ਤਾਂ ਬਾਪ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਉਦਾਹਰਨ ਦੇ ਤੌਰ ਤੇ ਜੇਕਰ ਅਸੀਂ ਆਪਣੇ ਬੇਟੇ ਨੂੰ ਕਹੀਏ ਕਿ ਕਿ ਬੇਟਾ, ਮੈਨੂੰ ਬਹੁਤ ਹੀ ਜ਼ਿਆਦਾ ਪਿਆਸ ਲੱਗੀ ਹੈ। ਉਦਾਹਰਨ ਦੇ ਤੌਰ ਤੇ ਜੇਕਰ ਅਸੀਂ ਆਪਣੇ ਬੇਟੇ ਨੂੰ ਕਹੀਏ ਕਿ ਬੇਟਾ, ਮੈਨੂੰ ਬਹੁਤ ਹੀ ਜ਼ਿਆਦਾ ਪਿਆਸ ਲੱਗੀ ਹੈ, ਮੈਨੂੰ ਇੱਕ ਗਲਾਸ ਪਾਣੀ ਦਾ ਜਲਦੀ ਲਿਆ ਕੇ ਪਿਆ, ਪਰ ਸਾਡਾ ਬੇਟਾ ਸਾਨੂੰ ਅੱਗੋਂ ਇਹ ਜਵਾਬ ਦੇਵੇ ਕਿ ਕਿ ਪਿਤਾ ਜੀ, ਮੈਂ ਤੁਹਾਡੇ ਪੈਰਾਂ ਤੇ ਡੰਡਵਤ ਹੋ ਕੇ ਅਨੇਕਾਂ ਵਾਰ ਮੱਥਾ ਟੇਕ ਦਿੰਦਾ ਹਾਂ, ਕਿ ਮੈਂ ਤੁਹਾਡੇ ਪੈਰਾਂ ਤੇ ਡੰਡਵਤ ਹੋ ਕੇ ਅਨੇਕਾਂ ਵਾਰ ਮੱਥਾ ਟੇਕ ਦਿੰਦਾ ਹਾਂ, ਪਰ ਮੈਂ ਤੁਹਾਨੂੰ ਪਾਣੀ ਦਾ ਗਲਾਸ ਬਿਲਕੁਲ ਵੀ ਨਹੀਂ ਪਿਆਉਣਾ ਹੈ, ਭਾਵੇਂ ਆਪ ਜਿੰਨੀ ਵਾਰ ਮਰਜ਼ੀ ਮੈਨੂੰ ਕਹੀ ਜਾਵੋ। ਆਪ ਜਰਾ ਸੋਚ ਕੇ ਦੇਖੋ ਕਿ ਸਾਨੂੰ ਆਪਣੇ ਬੇਟੇ ਤੇ ਫਿਰ ਕਿੰਨਾ ਦੁੱਖ ਹੋਵੇਗਾ, ਕਿ ਸਾਨੂੰ ਆਪਣੇ ਬੇਟੇ ਤੇ ਫਿਰ ਕਿੰਨਾ ਦੁੱਖ ਆਵੇਗਾ। ਇਸੇ ਤਰ੍ਹਾਂ ਹੀ ਅਸੀਂ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਡੰਡਵਤ ਹੋ ਕੇ ਜਿੰਨੀ ਵਾਰ ਮਰਜ਼ੀ ਮੱਥੇ ਟੇਕੀ ਜਾਈਏ, ਇਸੇ ਤਰ੍ਹਾਂ ਹੀ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਡੰਡਵਤ ਹੋ ਕੇ ਜਿੰਨੀ ਵਾਰ ਮਰਜ਼ੀ ਮੱਥੇ ਟੇਕੀ ਜਾਈਏ, ਪਰ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਨਹੀਂ ਮੰਨਦੇ, ਪਰ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਨਹੀਂ ਮੰਨਦੇ ਤਾਂ ਸਾਡੇ ਗੁਰੂਆਂ ਨੂੰ ਵੀ ਤਾਂ ਸਾਡੇ ਗੁਰੂਆਂ ਨੂੰ ਵੀ ਬਹੁਤ ਹੀ ਬਹੁਤ ਹੀ ਜ਼ਿਆਦਾ ਦੁੱਖ ਹੋਵੇਗਾ ਅਤੇ ਉਹ ਸਾਡੇ ਉੱਤੇ ਕਦੇ ਵੀ ਖੁਸ਼ ਨਹੀਂ ਹੋਣਗੇ। ਸਾਡੇ ਗੁਰੂ ਸਾਹਿਬ ਜੀ ਤਾਂ ਫਿਰ ਇਹੀ ਕਹਿਣਗੇ ਕਿ ਇਹੋ ਜਿਹੇ ਮੂਰਖਾਂ ਤੇ ਮਨਹਠੀਆਂ ਨੂੰ ਸਾਡੇ ਮੱਥੇ ਹੀ ਨਹੀਂ ਲੱਗਣਾ ਚਾਹੀਦਾ ਹੈ। ਪੰਜ ਸੌ ਚੁਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਹਰ ਹਰ ਤਿੰਨ ਕਾ ਦਰਸ਼ਨ ਕਰਿਓ, ਜਿਨ ਹਰ ਹਰ ਨਾਮ ਨਾ ਧਿਆਇਆ, ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰੂ ਪੁਰਖ ਨਾ ਪਾਇਆ। ਹਰ ਹਰ ਤਿੰਨ ਕਾ ਦਰਸ਼ਨ ਕਰਿਓ, ਜਿਨ ਹਰ ਹਰ ਨਾਮ ਨਾ ਧਿਆਇਆ, ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰੂ ਪੁਰਖ ਨਾ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਈਸ਼ਵਰ, ਕਿ ਹੇ ਈਸ਼ਵਰ, ਸਾਨੂੰ ਇਹੋ ਜਿਹੇ ਮਨੁੱਖਾਂ ਦਾ ਕਦੇ ਵੀ ਦਰਸ਼ਨ ਨਾ ਕਰਾਇਓ ਜਿਨ੍ਹਾਂ ਨੇ ਇੱਕ ਪੂਰੇ ਸਤਿਗੁਰੂ ਦਾ ਦਰਸ਼ਨ ਨਹੀਂ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਮਾਰਗਦਰਸ਼ਨ ਮਾਰਗ ਮਾਰਗ ਦਰਸ਼ਕ ਗੁਰੂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਮਾਰਗਦਰਸ਼ਕ ਗੁਰੂ ਹਨ। ਇਹ ਸਾਡਾ ਸਾਡੇ ਗੁਰੂਆਂ ਦੀ ਬਾਣੀ ਦੇ ਦੁਆਰਾ ਮਾਰਗਦਰਸ਼ਨ ਕਰਦੇ ਹਨ। ਇਹ ਸਾਨੂੰ ਆਪਣਾ ਜੀਵਨ ਸਫਲ ਕਰਨ ਦੇ ਵਾਸਤੇ ਅਤੇ ਮੁਕਤੀ ਪ੍ਰਾਪਤ ਕਰਨ ਦੇ ਵਾਸਤੇ ਇੱਕ ਪੂਰਨ ਗੁਰੂ, ਪੂਰਨ ਸਤਿਗੁਰੂ ਦੀ ਸੰਗਤ ਕਰਨ ਦਾ ਹਜ਼ਾਰਾਂ ਵਾਰ ਹੀ ਹੁਕਮ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਪੂਰਨ ਸਤਿਗੁਰੂ ਦੀ ਸਾਨੂੰ ਨਿਸ਼ਾਨੀ ਕਸਵੱਟੀ ਵੀ ਦੱਸਦੇ ਹਨ ਕਿ ਇੱਕ ਪੂਰਨ ਸਤਿਗੁਰੂ ਕਿਹੜਾ ਹੁੰਦਾ ਹੈ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਉਸ ਦੀ ਸੰਗਤ ਕਰੋ, ਉਸ ਦੀ ਸੰਗਤ ਕਰੋ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਤ ਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ, ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਉਸ ਪੂਰਨ ਗੁਰੂ ਦੀ ਸੰਗਤ ਕਰੋ। ਅੱਗੇ ਪੰਜ ਸੌ ਪੰਦਰਾਂ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਇੱਕ ਪੂਰਨ ਸਤਿਗੁਰੂ ਦੀ ਨਿਸ਼ਾਨੀ ਦੱਸਦੇ ਹੋਏ ਕਹਿੰਦੇ ਹਨ, ਨਾਨਕ ਵਾਹ ਵਾਹ ਏਕੋ ਕਰ ਸਲਾਹੀਏ ਜਿਸ ਸਤਿਗੁਰੂ ਦੀਆ ਦਿਖਾਏ। ਨਾਨਕ ਵਾਹ ਵਾਹ ਏਕੋ ਕਰ ਸਲਾਹੀਏ ਜਿਸ ਸਤਿਗੁਰੂ ਦੀਆ ਦਿਖਾਏ, ਕਿ ਐਸੇ ਸਤਿਗੁਰੂ ਦੀ ਵਾਹ ਵਾਹ ਕਰੀਏ, ਐਸੇ ਸਤਿਗੁਰੂ ਦੀ ਸਿਫਤ ਸਲਾਹ ਕਰੀਏ, ਐਸੇ ਸਤਿਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੀਏ, ਐਸੇ ਸਤਿਗੁਰੂ ਦੀ ਸੰਗਤ ਕਰੀਏ। ਨਾਨਕ ਵਾਹ ਵਾਹ ਏਕੋ ਕਰ ਸਲਾਹੀਏ ਜਿਸ ਸਤਿਗੁਰੂ ਦੀਆ ਦਿਖਾਏ, ਜੋ ਸਤਿਗੁਰੂ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਅੱਗੇ ਇਕਿਆਲੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਪੂਰਨ ਸਤਿਗੁਰੂ ਦੀ ਨਿਸ਼ਾਨੀ ਸਾਨੂੰ ਇਸ ਤਰ੍ਹਾਂ ਦੱਸਦੇ ਹਨ, ਹਉ ਸਤਿਗੁਰ ਵਿਟੋਂ ਸਦ ਵਾਰਿਆ, ਹਉ ਸਤ ਸਤਿਗੁਰ ਵਿਟੋਂ ਸਦ ਵਾਰਿਆ ਜਿਨ ਹਰ ਪ੍ਰਭ ਦੀਆ ਦਿਖਾਏ।
ਹਉ ਸਤਿਗੁਰ ਵਿਟੋਂ ਸਦ ਵਾਰਿਆ, ਜਿਨ ਹਰ ਪ੍ਰਭ ਪ੍ਰਭ ਦੀਆ ਦਿਖਾਏ। ਕਿ ਐਸੇ ਸਤਿਗੁਰੂ ਤੋਂ ਵਾਰਨੇ ਜਾਓ, ਐਸੇ ਸਤਿਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ, ਜੋ ਸਤਿਗੁਰੂ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ। ਅੱਗੇ ਅੱਠ ਸੌ ਉਨਤਾਲੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਸ ਪੂਰਨ ਸਤਿਗੁਰੂ ਸਤਿਗੁਰੂ ਦੀ ਹੋਰ ਨਿਸ਼ਾਨੀ ਦੱਸਦੇ ਹਨ। ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ, ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਸ ਗੁਰੂ ਦੇ ਬਲਿਹਾਰੇ ਜਾਓ, ਵਾਰਨੇ ਜਾਓ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ, ਉਸ ਦੀ ਸੰਗਤ ਕਰੋ। ਛੇ ਸੌ ਛਿਆਸੀ ਅੰਗ ਤੇ ਅੱਗੇ ਛੇ ਸੌ ਛਿਆਸੀ ਅੰਗ ਤੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਛੇ ਸੌ ਛਿਆਸੀ ਅੰਗ ਤੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬੜਾ ਜ਼ੋਰ ਦੇ ਕੇ ਤੇ ਬੜਾ ਡਾਂਟ ਕੇ ਹੋਰ ਹੁਕਮ ਕਰਦੇ ਹਨ, ਹੋਰ ਹੁਕਮ ਕਰਦੇ ਹਨ। ਕੀ ਹੁਕਮ ਕਰਦੇ ਹਨ? ਸੋ ਗੁਰੂ ਕਰੋ ਜੇ ਸਾਚ ਦ੍ਰਿੜਾਵੇ, ਸੋ ਗੁਰੂ ਕਰੋ ਜੇ ਸਾਚ ਦ੍ਰਿੜਾਵੇ, ਅਕਥ ਕਥਾਵੇ ਸ਼ਬਦ ਮਿਲਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਬੜਾ ਜ਼ੋਰ ਦੇ ਕੇ ਹੁਕਮ ਕਰਦੇ ਹਨ ਕਿ ਇੱਕ ਐਸੇ ਗੁਰੂ ਦੀ ਸੰਗਤ ਕਰੋ, ਸੋ ਗੁਰੂ ਕਰੋ ਜੇ ਸਾਚ ਦ੍ਰਿੜਾਵੇ, ਕਿ ਇੱਕ ਐਸੇ ਗੁਰੂ, ਐਸੇ ਸਤਿਗੁਰੂ ਦੀ ਸੰਗਤ ਕਰੋ ਜੋ ਗੁਰੂ ਸਾਨੂੰ ਜੋ ਗੁਰੂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਸੱਚੇ ਨਾਮ ਨੂੰ ਪ੍ਰਗਟ ਕਰ ਦੇਵੇ, ਭਾਵ ਸਾਨੂੰ ਉਸ ਸੱਚੇ ਨਾਮ ਦੇ ਨਾਲ ਜੋੜ ਦੇਵੇ। ਸੋ ਗੁਰੂ ਕਰੋ ਜੇ ਸਾਚ ਦ੍ਰਿੜਾਵੇ, ਕਿ ਐਸੇ ਗੁਰੂ ਦੀ ਸੰਗਤ ਕਰੋ ਜੋ ਗੁਰੂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰੋਂ ਉਹ ਸੱਚਾ ਨਾਮ ਪ੍ਰਗਟ ਕਰ ਦੇਵੇ ਤੇ ਸਾਨੂੰ ਉਸ ਸੱਚੇ ਨਾਮ ਦੇ ਨਾਲ ਜੋੜ ਦੇਵੇ। ਅਕਥ ਕਥਾਵੇ ਸ਼ਬਦ ਮਿਲਾਵੇ, ਤੇ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਰ-ਵਾਰ ਲਿਖਦੇ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਵਾਰ-ਵਾਰ ਹੁਕਮ ਕਰਦੇ ਹਨ ਕਿ ਇੱਕ ਐਸੇ ਗੁਰੂ ਦੀ ਸੰਗਤ ਕਰੋ ਜੋ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਨੂੰ ਉਸ ਸੱਚੇ ਨਾਮ ਦੇ ਨਾਲ ਜੋੜ ਦੇਵੇ ਤੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਜੋ ਇਨਸਾਨ ਜੋ ਇਨਸਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਨੂੰ ਨਹੀਂ ਮੰਨਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਬਾਰਾਂ ਸੌ ਨੱਬੇ ਬਾਰਾਂ ਸੌ ਅੰਗ ਤੇ ਬਾਰਾਂ ਸੌ ਅੰਗ ਤੇ ਉਹਨਾਂ ਨੂੰ ਫਟਕਾਰਾਂ ਪਾਉਂਦੇ ਹੋਏ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸੰਤ ਜਨਾਂ ਕੇ ਸੰਗ ਮਿਲ ਬਉਰੇ, ਬੌਰਾ ਉਸ ਨੂੰ ਉਸ ਨੂੰ ਕਹਿੰਦੇ ਹਨ ਕਿ ਜਿਸ ਦਾ ਬਿਲਕੁਲ ਵੀ ਜਿਸ ਦਾ ਦਿਮਾਗ ਬਿਲਕੁਲ ਵੀ ਕੰਮ ਨਾ ਕਰਦਾ ਹੋਵੇ। ਬੌਰਾ ਉਸ ਨੂੰ ਕਹਿੰਦੇ ਹਨ ਕਿ ਜਿਸ ਇਨਸਾਨ ਦਾ ਦਿਮਾਗ ਬਿਲਕੁਲ ਵੀ ਕੰਮ ਨਾ ਕਰਦਾ ਹੋਵੇ। ਬਾਰਾਂ ਸੌ ਅੰਗ ਤੇ ਉਹਨਾਂ ਨੂੰ ਫਟਕਾਰਾਂ ਪਾਉਂਦੇ ਹੋਏ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਸੰਤ ਜਨਾਂ ਕੇ ਸੰਗ ਮਿਲ ਬੌਰੇ ਤਾਂ ਪਾਵੇ ਮੋਖ ਦਵਾਰ। ਕਿ ਹੇ ਬੌਰੇ ਇਨਸਾਨ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਬੌਰੇ ਇਨਸਾਨ, ਤੂੰ ਇੱਕ ਪੂਰੇ ਸੰਤਾਂ ਦਾ ਸੰਗ ਕਰ। ਪੂਰੇ ਸੰਤਾਂ ਤੋਂ ਭਾਵ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾ ਦੇਵੇ। ਸੰਤ ਜਨਾਂ ਕੇ ਸੰਗ ਮਿਲ ਬੌਰੇ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਬੌਰੇ ਇਨਸਾਨ, ਤੂੰ ਇੱਕ ਪੂਰੇ ਸੰਤ ਦਾ ਸੰਗ ਕਰ। ਸੰਤ ਜਨਾਂ ਕੇ ਸੰਗ ਮਿਲ ਬੌਰੇ ਤਾਂ ਪਾਵੇ ਮੋਖ ਦਵਾਰ, ਫਿਰ ਤੈਨੂੰ ਫਿਰ ਹੀ ਤੈਨੂੰ ਮੁਕਤੀ ਮਿਲੇਗੀ। ਬਿਨ ਸਤ ਸੰਗ ਸੁਖ ਕਿਨੇ ਨਾ ਪਾਇਆ, ਜਾਏ ਪੁੱਛੋ ਵੇਦ ਵਿਚਾਰ। ਬਿਨ ਸਤ ਸੰਗ ਸੁਖ ਕਿਨੇ ਨਾ ਪਾਇਆ, ਜਾਏ ਪੁੱਛੋ ਵੇਦ ਵਿਚਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਤੋਂ ਬਿਨਾਂ ਇੱਕ ਪੂਰੇ ਗੁਰੂ ਤੋਂ ਬਿਨਾਂ ਅੱਜ ਤੱਕ ਕਿਸੇ ਨੂੰ ਵੀ ਉਸ ਸੱਚੇ ਸੁਖ ਦੀ ਪ੍ਰਾਪਤੀ ਨਹੀਂ ਹੋਈ ਹੈ। ਇਹ ਗੱਲ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਇਹ ਗੱਲ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਵੇਖ ਸਕਦੇ ਹਾਂ। ਅੱਗੇ ਦਸ ਸੌ ਅਠਾਰਾਂ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਹੀਂ ਨਾਉ। ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਹੀਂ ਨਾਉ। ਸਾਡੇ ਮਹਾਂਪੁਰਖ ਕਹਿੰਦੇ ਹਨ ਕਿ ਉਹ ਇਨਸਾਨ ਮੂਰਖਾਂ ਦਾ ਵੀ ਮਹਾਮੂਰਖ ਹੈ ਜੋ ਨਾਮ ਨੂੰ ਮੰਨਦਾ ਹੀ ਨਹੀਂ ਹੈ। ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਹੀਂ ਨਾਉ। ਸਾਡੇ ਮਹਾਂਪੁਰਖ ਕਹਿੰਦੇ ਹਨ ਕਿ ਉਹ ਮਨੁੱਖ ਮੂਰਖਾਂ ਦਾ ਵੀ ਮਹਾਮੂਰਖ ਹੈ ਜੋ ਨਾਮ ਨੂੰ ਮੰਨਦਾ ਹੀ ਨਹੀਂ ਹੈ। ਅਤੇ ਉਹ ਨਾਮ ਮਿਲਦਾ ਕਿੱਥੋਂ ਹੈ? ਸਤਿਗੁਰੂ ਦੁਆਰੇ ਨਾਉ ਪਾਈਏ, ਬਿਨ ਸਤਿਗੁਰੂ ਨਾ ਪੱਲੇ ਨਾ ਪਾਏ। ਸਤਿਗੁਰੂ ਦੁਆਰੇ ਨਾਉ ਪਾਈਏ, ਬਿਨ ਸਤਿਗੁਰੂ ਪੱਲੇ ਨਾ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਨਾਮ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੇ ਦੁਆਰੇ ਤੇ ਜਾ ਕੇ ਹੀ ਸਾਨੂੰ ਮਿਲਦਾ ਹੈ। ਬਿਨ ਸਤਿਗੁਰੂ ਪੱਲੇ ਨਾ ਪਾਏ। ਉਸ ਪੂਰੇ ਸਤਿਗੁਰੂ ਦੀ ਸੰਗਤ ਤੋਂ ਬਿਨਾਂ ਸਾਨੂੰ ਉਸ ਸੱਚੇ ਨਾਮ ਦੀ ਪ੍ਰਾਪਤੀ ਕਦੇ ਵੀ ਨਹੀਂ ਹੁੰਦੀ ਹੈ। ਅੱਗੇ ਇੱਕ ਸੌ ਪੰਦਰਾਂ ਅੰਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਨੂੰ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਜੋ ਲੋਕ ਇਹ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੰਗਤ ਨਹੀਂ ਕਰਦੇ। ਸਤਿਗੁਰ ਨਾ ਸੇਵੇ ਮੂਰਖ ਅੰਧ ਗਵਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ, ਉਹ ਇਨਸਾਨ ਮੂਰਖ ਵੀ ਹਨ, ਉਹ ਅੰਨ੍ਹੇ ਵੀ ਹਨ ਤੇ ਉਹ ਗਵਾਰ ਵੀ ਹਨ। ਸਤਿਗੁਰ ਨਾ ਸੇਵੇ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਨ ਮੋਖ ਦੁਆਰਾ, ਫਿਰ ਉਹ ਕਿੱਥੋਂ ਮੁਕਤੀਆਂ ਭਾਲਦੇ ਹਨ। ਮਰ ਮਰ ਜੰਮੇ ਫਿਰ ਫਿਰ ਆਵੇ। ਉਹ ਵਾਰ-ਵਾਰ ਜੰਮਦੇ ਹਨ, ਮਰਦੇ ਹਨ ਤੇ ਵਾਰ-ਵਾਰ ਜੂਨਾਂ ਦੇ ਵਿੱਚ ਭਟਕਦੇ ਹਨ। ਮਰ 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 ਜੰਮੇ ਫਿਰ ਫਿਰ ਆਵੇ, ਜਮਦਰ ਚੋਟਾਂ ਖਾਵਣੀਆਂ। ਤੇ ਉਹ ਵਾਰ-ਵਾਰ ਜੰਮਦੇ ਮਰਦੇ ਰਹਿੰਦੇ ਹਨ ਤੇ ਜਮਾਂ ਦੀਆਂ ਚੋਟਾਂ ਖਾਂਦੇ ਰਹਿੰਦੇ ਹਨ। ਅੱਗੇ ਚੌਦਾਂ ਸੌ ਅਠਾਰਾਂ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਜੋ ਲੋਕ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੰਗਤ ਨਹੀਂ ਕਰਦੇ ਹਨ। ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਜਿਨੀ ਸਤਿਗੁਰੂ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਕੇ ਜਿਨ੍ਹਾਂ ਨੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ ਤੇ ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਨਹੀਂ ਕੀਤਾ, ਉਹ ਮਾਨਸ ਜੂਨ ਨਾ ਆਖੀਏ ਪਸ਼ੂ ਢੋਰ ਗਵਾਰ। ਉਹ ਮਾਨਸ ਜੂਨ ਨਾ ਆਖੀਏ ਪਸ਼ੂ ਢੋਰ ਗਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਮਨੁੱਖ ਇਨਸਾਨ ਨਹੀਂ ਹਨ, ਕਿ ਉਹ ਇਨਸਾਨ ਨਹੀਂ ਹਨ। ਸਾਡੇ ਗੁਰੂਆਂ ਨੇ ਉਹਨਾਂ ਦੀ ਢੋਰ ਪਸ਼ੂਆਂ ਦੇ ਨਾਲ ਤੁਲਨਾ ਕੀਤੀ ਹੈ। ਉਹ ਮਾਨਸ ਜੂਨ ਨਾ ਆਖੀਏ ਪਸ਼ੂ ਢੋਰ ਗਵਾਰ। ਅੱਗੇ ਪੰਜ ਸੌ ਤਰਵੰਜਾ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਹਰ ਨਾਮ ਨਾ ਸਿਮਰੇ ਸਾਧ ਸੰਗ ਤੇ ਤਨ ਉੱਡੇ ਖੇਹ। ਹਰ ਨਾਮ ਨਾ ਸਿਮਰੇ ਸਾਧ ਸੰਗ ਤੇ ਤਨ ਉੱਡੇ ਖੇਹ। ਕਿ ਜੋ ਇਨਸਾਨ ਇੱਕ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਾਧੂ ਦੇ ਅਨੁਸਾਰ ਉਸ ਨਾਮ ਦਾ ਸਿਮਰਨ ਨਹੀਂ ਕਰਦੇ, ਉਹ ਇੱਕ ਸਵਾਹ ਦੀ ਢੇਰੀ ਵਾਂਗੂ, ਇੱਕ ਰਾਖ ਦੀ ਢੇਰੀ ਦੇ ਵਾਂਗੂ ਇਸ ਦੁਨੀਆ ਦੇ ਉੱਤੋਂ ਉੱਡ ਜਾਂਦੇ ਹਨ। ਅੱਗੇ ਦਸ ਸੌ ਤਿਹੱਤਰ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਬਿਨ ਸਤਿਗੁਰੂ ਪਚ ਮੂਏ ਸਾਕਤ ਨਿਗੁਰੇ ਗਲ ਜਮ ਫਾਹਾ ਹੇ। ਬਿਨ ਸਤਿਗੁਰੂ ਪਚ ਮੂਏ ਸਾਕਤ ਨਿਗੁਰੇ ਗਲ ਜਮ ਫਾਹਾ ਹੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਲੋਕਾਂ ਨੂੰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ, ਉਸ ਦੀ ਸੰਗਤ ਨਹੀਂ ਕਰਦੇ, ਉਹ ਉਹ ਮਨੁੱਖ ਸਾਕਤ ਹਨ, ਉਹ ਮਨੁੱਖ ਮਨਮੁਖ ਹਨ, ਉਹ ਮਨੁੱਖ ਨਿਗੁਰੇ ਹਨ। ਬਿਨ ਸਤਿਗੁਰੂ ਪਚ ਮੂਏ ਸਾਕਤ ਨਿਗੁਰੇ ਗਲ ਜਮ ਫਾਹਾ ਹੈ। ਉਹ ਮਨੁੱਖ ਸਾਕਤ ਹਨ, ਉਹ ਮਨੁੱਖ ਨਿਗੁਰੇ ਹਨ, ਉਹ ਮਨੁੱਖ ਮਨਮੁਖ ਹਨ ਤੇ ਉਹਨਾਂ ਨਿਗੁਰਿਆਂ ਦੇ ਗਲ ਦੇ ਵਿੱਚ ਆਖਰ ਨੂੰ ਜਮਾਂ ਦਾ ਫਾਹਾ ਪੈ ਜਾਂਦਾ ਹੈ। ਮਨਮੁਖ ਆਵੇ ਮਨਮੁਖ ਜਾਵੇ, ਮਨ ਮਨ ਮਨਮੁਖ ਫਿਰ ਫਿਰ ਚੋਟਾਂ ਖਾਵੇ। ਜਿਤਨੇ ਨਰਕ ਸੋ ਮਨ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੀ। ਮਨਮੁਖ ਆਵੇ ਮਨਮੁਖ ਜਾਵੇ, ਮਨਮੁਖ ਫਿਰ ਫਿਰ ਚੋਟਾਂ ਖਾਵੇ, ਜਿਤਨੇ ਨਰਕ ਸੇ ਮਨਮੁਖ ਭੋਗੇ, ਗੁਰਮੁਖ ਲੇਪ ਨਾ ਮਾਸਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਹਾ ਮਨਮੁਖ ਮਨੁੱਖ ਵਾਰ-ਵਾਰ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਧੱਕੇ ਖਾਂਦਾ ਹੈ ਤੇ ਵਾਰ-ਵਾਰ ਜੰਮਦਾ ਮਰਦਾ ਰਹਿੰਦਾ ਹੈ। ਅੱਗੇ ਤਿੰਨ ਸੌ ਛੇ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਹੋਰ ਫਟਕਾਰਾਂ ਪਾਉਂਦੇ ਕਹਿੰਦੇ ਹਨ, ਬਿਨ ਸਤਿਗੁਰ ਸੇਵੇ ਖਾਂਦੇ ਪੀਂਦੇ ਪਹਿਣਦੇ, ਬਿਨ ਸਤਿਗੁਰ ਸੇਵੇ ਖਾਂਦੇ ਪੀਂਦੇ ਪਹਿਣਦੇ, ਸੇ ਮੂਏ ਮਰ ਜੰਮੇ ਕੋਹੜੇ। ਕਿ ਜੋ ਇਨਸਾਨ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੰਗਤ ਤੋਂ ਬਿਨਾਂ ਤੇ ਉਹਨਾਂ ਦੀ ਸੇਵਾ ਤੋਂ ਬਿਨਾਂ ਸਾਰਾ ਦਿਨ ਹੀ ਖਾਂਦੇ ਪੀਂਦੇ ਤੇ ਪਹਿਣਦੇ ਆਪਣੇ ਸਰੀਰ ਤੇ ਕੱਪੜੇ ਆਦਿ ਪਹਿਣਦੇ ਹਨ, ਸੇ ਮੂਏ ਮਰ ਜੰਮੇ ਕੋਹੜੇ। ਉਹ ਮੁਰਦੇ ਵੀ ਹਨ ਤੇ ਉਹ ਉਹ ਕੋਹੜੀ ਵੀ ਹਨ ਤੇ ਉਹ ਵਾਰ-ਵਾਰ ਜੰਮਦੇ ਮਰਦੇ ਰਹਿੰਦੇ ਹਨ। ਸੇ ਮੂਏ ਮਰ ਜੰਮੇ ਕੋਹੜੇ, ਤੇ ਉਹ ਮੁਰਦੇ ਵੀ ਹਨ, ਉਹ ਕੋਹੜੀ ਵੀ ਹਨ ਤੇ ਉਹ ਵਾਰ-ਵਾਰ ਚੁਰਾਸੀ ਲੱਖ ਜੂਨਾਂ ਦੇ ਵਿੱਚ ਜੰਮਦੇ ਮਰਦੇ ਰਹਿੰਦੇ ਹਨ। ਅੱਗੇ ਦੋ ਸੌ ਤੇਤੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਲੋਕਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਸਤਿਗੁਰੂ ਤੇ ਮੂੰਹ ਫੇਰੇ ਕੋਈ ਭਰਮਦੇ ਨਾ ਟਿਕੰਨ। ਕਿ ਜੋ ਜਦੋਂ ਇੱਕ ਪੂਰਾ ਸਤਿਗੁਰੂ, ਜਦੋਂ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸਤਿਗੁਰੂ ਇਸ ਧਰਤੀ ਦੇ ਉੱਤੇ ਆਉਂਦਾ ਹੈ, ਤਾਂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਮਨੁੱਖ ਉਸ ਵੱਲੋਂ ਆਪਣਾ ਮੂੰਹ ਫੇਰ ਲੈਂਦੇ ਹਨ, ਭਾਵ ਉਸ ਦੀ ਸੰਗਤ ਨਹੀਂ ਕਰਦੇ ਹਨ, ਸਤਿਗੁਰੂ ਤੇ ਮੂੰਹ ਫੇਰੇ ਉਹ ਭਰਮਦੇ ਨਾ ਟਿਕੰਨ, ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਹਨ, ਉਹਨਾਂ ਨੂੰ ਕਿਤੇ ਵੀ ਟਿਕਾਣਾ ਨਹੀਂ ਮਿਲਦਾ ਹੈ। ਧਰਤੀ ਸਮਾਨ ਨਾ ਝੱਲੀ ਵਿੱਚ ਵਿਸ਼ਟਾ ਪਏ ਪਚੰਨ। ਨਾ ਉਹਨਾਂ ਨੂੰ ਧਰਤੀ ਝੱਲਦੀ ਹੈ, ਨਾ ਉਹਨਾਂ ਨੂੰ ਅਸਮਾਨ ਝੱਲਦਾ ਹੈ, ਤੇ ਉਹ ਗੰਦੀਆਂ ਜੂਨਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਹਨ। ਧਰਤੀ ਸਮਾਨ ਨਾ ਝੱਲੀ ਵਿੱਚ ਵਿਸ਼ਟਾ ਪਏ ਪਚੰਨ। ਅੱਗੇ ਅੱਠ ਸੌ ਬੱਤੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਮਨੁੱਖਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਸਤਿਗੁਰੂ ਤੇ ਮੂੰਹ ਫੇਰੇ ਤਿਨ ਜੋਨ ਭੁਆਈਏ। ਸਤਿਗੁਰੂ ਤੇ ਮੂੰਹ ਫੇਰੇ ਤਿਨ ਜੋਨ ਭੁਆਈਏ, ਕਿ ਜੋ ਮਨੁੱਖ ਉਸ ਪੂਰੇ ਸਤਿਗੁਰੂ ਵੱਲੋਂ ਆਪਣਾ ਮੂੰਹ ਫੇਰ ਲੈਂਦੇ ਹਨ, ਭਾਵ ਉਸ ਦੀ ਸੰਗਤ ਨਹੀਂ ਕਰਦੇ ਹਨ, ਉਹਨਾਂ ਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਭੁਆਇਆ ਜਾਂਦਾ ਹੈ। ਬੰਧਨ ਬਾਧਿਆ ਆਈਏ ਜਾਈਏ, ਉਹ ਚੁਰਾਸੀ ਲੱਖ ਜੂਨਾਂ ਦੇ ਬੰਧਨਾਂ ਦੇ ਵਿੱਚ ਬੱਝ ਜਾਂਦੇ ਹਨ ਤੇ ਵਾਰ-ਵਾਰ ਜੰਮਦੇ ਮਰਦੇ ਰਹਿੰਦੇ ਹਨ। ਇਹ ਚੌਂਤੀ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੂੰ ਹੋਰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਜਿਨ੍ਹਾਂ ਸਤਿਗੁਰੂ ਪੁਰਖ ਨਾ ਮੰਨਿਓ ਸ਼ਬਦ ਨਾ ਲੱਗੋ ਪਿਆਰ, ਕਿ ਜਿਨ੍ਹਾਂ ਨੇ ਇੱਕ ਪੂਰੇ ਜਿਨ੍ਹਾਂ ਨੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੰਗਤ ਨਹੀਂ ਕੀਤੀ, ਉਹਨਾਂ ਨੂੰ ਨਹੀਂ ਮੰਨਿਆ ਹੈ। ਜਿਨ੍ਹਾਂ ਸਤਿਗੁਰੂ ਪੁਰਖ ਨਾ ਮੰਨਿਓ ਸ਼ਬਦ ਨਾ ਲੱਗੋ ਪਿਆਰ, ਤੇ ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਨਹੀਂ ਕੀਤਾ ਹੈ। ਇਸ਼ਨਾਨ ਦਾਨ ਜੇਤਾ ਕਰੇ ਦੂਜੇ ਭਾਏ ਖਵਾਰ। ਉਹ ਇਨਸਾਨ ਤੀਰਥਾਂ ਤੇ ਜਾ ਕੇ ਜਿੰਨੇ ਮਰਜ਼ੀ ਇਸ਼ਨਾਨ ਕਰ ਲੈਣ, ਆਪਣੀ ਮਨ ਮੱਤ ਦੇ ਨਾਲ ਜਿੰਨੇ ਮਰਜ਼ੀ ਦਾਨ ਕਰ ਲੈਣ, ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਖੱਜਲ ਖੁਆਰ ਹੀ ਹੁੰਦੇ ਰਹਿੰਦੇ ਹਨ। ਜਿਨ੍ਹਾਂ ਸਤਿਗੁਰ ਪੁਰਖ ਨਾ ਮੰਨਿਓ ਸ਼ਬਦ ਨਾ ਲੱਗੋ ਪਿਆਰ, ਇਸ਼ਨਾਨ ਦਾਨ ਜੇਤਾ ਕਰੇ ਦੂਜੇ ਭਾਏ ਖਵਾਰ। ਉਹ ਇਨਸਾਨ ਦਵੈਤ ਭਾਵ ਦੇ ਵਿੱਚ ਲੱਗ ਕੇ, ਭਾਵ ਧਰਮ ਦੇ ਨਾਂ ਤੇ ਲੱਗ ਕੇ ਐਵੇਂ ਚੁਰਾਸੀ ਐਵੇਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਖੱਜਲ ਖੁਆਰ ਹੀ ਹੁੰਦੇ ਰਹਿੰਦੇ ਹਨ, ਭਟਕਦੇ ਰਹਿੰਦੇ ਹਨ। ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਹੋਰ ਵੀ ਬਹੁਤ ਸਾਰੀਆਂ ਫਟਕਾਰਾਂ ਪਾਉਂਦੇ ਹਨ, ਪਰ ਅਸੀਂ ਉਹਨਾਂ ਪਰ ਅਸੀਂ ਉਹਨਾਂ ਉੱਤੇ ਕੋਈ ਭੋਰਾ ਭਰ ਵੀ ਅਸਰ ਨਹੀਂ ਕਰਦੇ ਹਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਾਨੂੰ ਹਜ਼ਾਰਾਂ ਹੀ ਚਪੇੜਾਂ, ਝਿੜਕਾਂ ਤੇ ਫਟਕਾਰਾਂ ਮਾਰ-ਮਾਰ ਕੇ ਕਹਿ ਰਹੇ ਹਨ ਕਿ ਆਪ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨੇ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਫਲ ਕਰੋ। ਹੁਣ ਅੱਗੇ ਵਿਚਾਰ ਅਸੀਂ ਕਰਨਾ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਮੁਤਾਬਕ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਨੀ ਹੈ ਕਿ ਜਾਂ ਅਸੀਂ ਮਨ ਦੇ ਹਠ ਗਏ, ਮਨ ਮਤ ਗਏ ਜਾਂ ਜਾਂ ਕੱਟੜਵਾਦੀ ਹੀ ਬਣੇ ਰਹਿਣਾ ਹੈ। ਜਿੰਨੀਆਂ ਚਪੇੜਾਂ, ਝਿੜਕਾਂ ਤੇ ਫਟਕਾਰਾਂ ਸਾਨੂੰ ਜਿੰਨੀਆਂ ਚਪੇੜਾਂ, ਝਿੜਕਾਂ ਤੇ ਫਟਕਾਰਾਂ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਰ ਰਹੇ ਹਨ, ਇੰਨੀਆਂ ਫਟਕਾਰਾਂ ਦੇ ਨਾਲ ਤਾਂ ਇੰਨੀਆਂ ਫਟਕਾਰਾਂ ਦੇ ਨਾਲ ਤਾਂ ਇੱਕ ਪਸ਼ੂ ਵੀ ਸਿੱਧਾ ਹੋ ਜਾਂਦਾ ਹੈ, ਅਸੀਂ ਤਾਂ ਫਿਰ ਵੀ ਇਨਸਾਨ ਹਾਂ, ਅਸੀਂ ਕਦੋਂ ਅਸਰ ਕਰਾਂਗੇ? ਅਦੋਂ ਅਸੀਂ ਕਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਨੂੰ ਮੰਨਾਂਗੇ? ਅਸੀਂ ਕਦੋਂ ਆਪਣੇ ਗੁਰੂਆਂ ਦੀ ਗੁਰੂਆਂ ਦੇ ਸੱਚੇ ਸਿੱਖ ਤੇ ਸੇਵਕ ਬਣਾਂਗੇ? ਅਸੀਂ ਕਦੋਂ ਇੱਕ ਪੂਰਨ ਸਤਿਗੁਰੂ ਤੋਂ ਉਸ ਸੱਚੇ ਨਾਮ ਤੇ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਕਰਾਂਗੇ? ਅਸੀਂ ਕਦੋਂ ਉਸ ਸੱਚੇ ਧਰਮ ਨੂੰ ਜਾਣਾਂਗੇ? ਅਸੀਂ ਕਦੋਂ ਧਰਮ ਦੇ ਨਾਂ ਤੇ ਲੜਾਈ ਝਗੜਿਆਂ ਦੇ ਵਿੱਚੋਂ ਨਿਕਲਾਂਗੇ? ਅਸੀਂ ਕਦੋਂ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖ ਕੇ ਉਸ ਦੇ ਵਿੱਚ ਲਿਵ ਲਾਉਣੀ ਸਿੱਖਾਂਗੇ ਸਿੱਖਾਂਗੇ ਜਿਸ ਦੇ ਨਾਲ ਸਾਡੇ ਮਨ ਨੂੰ ਸਦਾ ਵਾਸਤੇ ਸੁੱਖ, ਸ਼ਾਂਤੀ ਤੇ ਆਨੰਦ ਮਿਲਣਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਡੂੰਘਾਈ ਦੇ ਨਾਲ ਵਿਚਾਰਨਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਦੂਜੇ ਸਵਾਸ ਦਾ ਕੋਈ ਵੀ ਪਤਾ ਨਹੀਂ ਕਿ ਸਾਨੂੰ ਦੂਜਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਤੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹੁਕਮ ਮੁਤਾਬਕ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸਤਿਗੁਰੂ ਦੀ ਸੰਗਤ ਕਰਕੇ ਇੱਕ ਸੱਚੇ ਸਿੱਖ, ਸੱਚੇ ਸੇਵਕ, ਸੱਚੇ ਇਨਸਾਨ, ਸੱਚੇ ਧਾਰਮਿਕ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸੱਚੇ ਪੁੱਤਰ ਬਣਨਾ ਹੈ। ਅਸੀਂ ਸਭ ਤਰ੍ਹਾਂ ਦੇ ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਦੇ ਵਿੱਚੋਂ ਸਦਾ ਵਾਸਤੇ ਨਿਕਲਣਾ ਹੈ ਤੇ ਆਪਣਾ ਦੁਰਲੱਭ ਜੀਵਨ ਅਤੇ ਆਪਣਾ ਦੁਰਲੱਭ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।